ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਭਾਈ ਸਰਜ ਸਿੰਘ ਜੀ ਦੀ ਇੱਕ ਵੀਡੀਓ ਦੇਖਦੇ ਆ ਜਿਸ ਵਿੱਚ ਉਹ ਸਾਹਮਣੇ ਦੇ ਬਾਰੇ ਦੱਸ ਰਹੇ ਨੇ ਸਮਾਂ ਕਿੰਨਾ ਵੀ ਖਤਰਨਾਕ ਹੋ ਕਿਉਂ ਨਾ ਹੋਵੇ ਤੇ ਉਹਦੇ ਵਿੱਚ ਦੋ ਗੱਲਾਂ ਯਾਦ ਜ਼ਰੂਰ ਰੱਖਣੀਆਂ ਚਾਹੀਦੀਆਂ ਨੇ ਤੁਸੀਂ ਭਾਈ ਸਰਜ ਜੀ ਦੀ ਪਹਿਲਾਂ ਵੀਡੀਓ ਦੇਖੋ ਤੇ ਆਪਣੇ ਵਿਚਾਰ ਜ਼ਰੂਰ ਦਿਓ ਆ ਵੀਡੀਓ ਸ਼ੁਰੂ ਕਰਦੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਿਰੰਕਾਰ ਦੀ ਬਾਣੀ ਕਹਿੰਦੀ ਹੈ ਰੱਬ ਦੇ ਹੁਕਮ ਉੱਪਰ ਵੀ ਰੱਬ ਦੇ ਪਿਆਰਿਆਂ ਦਾ ਹੁਕਮ ਚੱਲ ਜਾਂਦਾ ਜੇ ਰੱਬ ਦੇ ਪਿਆਰੇ ਹੁਕਮ ਕਰ ਦੇਣ ਰੱਬ ਦੀ ਬੰਨੀ ਰੱਬ ਦੇ ਪਿਆਰੇ ਛੜਾ ਦਿੰਦੇ ਨੇ ਰੱਬ ਦੇ ਪਿਆਰਿਆਂ ਦੀ ਕੀਤੀ ਅਰਦਾਸ ਰੱਬ ਨਿਓ ਮੋੜ ਸਕਦਾ ਉਹਦੇ ਬੋਲ ਨਹੀਂ ਰੱਦ ਹੋ ਸਕਦੇ ਪਾਛੇਨ ਪੰਕਤੀ ਪੜ੍ਹ ਕੇ ਸੁਣਾਈ ਫਿਰ ਕਹਿੰਦੇ ਮੇਰੀ ਬੰਦੀ ਭਗਤ ਛੜਾਵੇ ਬੰਦੇ ਭਗਤ ਨਾ ਛਟੇ ਮੋਹਿ ਇਕ ਸਮੇ ਮੋਕੋਂ ਗਏ ਬੰਦੇ ਤੂਫਨ ਮੋ ਪੈ ਜਵਾਬ ਨਾਓਏ ਉਹਨਾਂ ਕੇ ਮਹਾਰਜ ਮੈਨੂੰ ਤਾਂ ਘੱਟਾ ਪੈ ਗਿਆ ਨਾ ਅੱਧ ਕੱਚੀਆਂ ਇੱਟਾਂ ਰਹਿ ਗਈਆਂ ਆ ਤੁਹਾਡੇ ਤੇ ਤੁਹਾਡੇ ਸੇਵਕ ਦੇ ਹੁਕਮ ਵਿੱਚ ਮੇਰਾ ਤਾਂ ਨੁਕਸਾਨ ਹੋ ਗਿਆ ਪੱਕਿਆ ਨਹੀਂ ਆਵਾ ਅੱਧ ਕੱਚੀਆਂ ਰਹਿ ਗਈਆਂ ਪਾਦਸ਼ਾਹ ਮੁਸਕਰਾ ਕੇ ਬੋਲੇ ਕਹਿੰਦੇ ਬੁੱਧੂ ਜਾਓ ਭਾਈ ਤੇਰੀਆਂ ਅੱਧ ਕੱਚੀਆਂ ਵੀ ਪੱਕੀਆਂ ਦੇ ਪਾਵੇ ਤਜਾਂ ਔਰ ਸਾਧ ਸੰਗਤ ਉਸ ਵਕਤ ਫਿਰ ਬਰਸਾਤ ਲੱਗੀ ਕਹਿੰਦੇ ਬਹੁਤ ਕਿਸੇ ਸੇਠ ਨੂੰ ਚਾਹੀਦਾ ਸੀ ਉਹ ਸਾਰਾ ਕੁਝ ਅੱਧ ਕੱਚੀਆਂ ਇੱਟਾਂ ਵੀ ਉਹਦੀਆਂ ਪੱਕਿਆਂ ਦੇ ਭਾਅ ਵਿਕੀਆਂ ਹਾਂ ਇਹ ਹੋ ਜਾਂਦਾ ਕਿਸੇ ਦੀਆਂ ਕੱਚੀਆਂ ਵੀ ਪੱਕਿਆਂ ਦੇ ਭਾਅ ਗੁਰੂ ਵੇਚਦੇ ਪਰ ਇਹ ਸਚਾਈ ਹੈ ਸਜਣੋ ਰੱਬ ਦੇ ਪਿਆਰਿਆਂ ਦਾ ਹੁਕਮ ਰੱਬ ਤੋਂ ਉੱਪਰ ਵੀ ਚੱਲ ਜਾਂਦਾ ਇੱਕ ਮਸਤਾਨਾ ਕਹਿੰਦੇ ਉਸ ਵਕਤ ਨਾ ਕਿਸੇ ਰਾਜੇ ਦੇ ਘਰ ਕੋਈ ਪੁੱਤਰ ਹੋਇਆ ਤਾਂ ਉਹ ਪੰਡਤ ਨੂੰ ਸੱਦਿਆ ਉਹਦਾ țeਵਾ ਬਣਾਇਆ ਜਦੋਂ țeਵਾ ਬਣਾਇਆ ਪੰਡਤ ਨੇ ਉਹਦਾ țeਵਾ ਬਣਾ ਦਿੱਤਾ ਤੇ ਨਾਲ ਪੰਡਤ ਬੜਾ ਪੁੰਚਿਆ ਹੋਇਆ ਸੀ ਲਾਲ ਕਿਤਾਬ ਦਾ ਮਾਹਰ ਜਿਹੜਾ ਕਿਸੇ ਦਾ ਪੁਇਖ ਵੇਖਣ ਵਾਲਾ ਸੀ ਹਸਤਰ ਖਾਵਾਂ ਤੇ ਮਸਤਰ ਖਾਵਾਂ ਪੜ ਲੈਂਦਾ ਸੀ ਜੋਤਿਸ਼ਕ ਵਿਦਿਆ ਸੀ ਪਰ ਲੋਕਾਂ ਦੇ ਲਾਲਚ ਨੇ ਇਹਨੂੰ ਮੈਲਾ ਕਰ ਦਿੱਤਾ ਔਰ ਜਦੋਂ ਉਹ ਮੰਤਿਆ ਹੋਇਆ ਪੰਡਤ ਜੀ ਨੂੰ ਇਸ ਗੱਲ ਦਾ ਮਾਣ ਸੀ ਵੀ ਜਿਹਦੇ ਮੈਂ ਹਸਤਰ ਖਾਵਾ ਪੜ੍ਹ ਕੇ ਦੱਸਦਾ ਨਾ ਉਹ ਸੱਚ ਹੁੰਦੀ ਆ ਉਹਦੇ ਕੋਲੋਂ ਰਾਜੇ ਦੇ ਪੁੱਤਰ ਦਾ ਟੇਵਾ ਬਣਿਆ ਟੇਵਾ ਬਣਉਣ ਤੋਂ ਬਾਅਦ ਉਹਨੇ ਰਖਾਵਾ ਪੜ੍ਹ ਕੇ ਰਾਜੇ ਨੂੰ ਦੱਸ ਦਿੱਤੀਆਂ ਕਹਿੰਦੇ ਵੀ ਤੇਰੇ ਪੁੱਤਰ ਦੀ ਉਮਰ ਜਿਹੜੀ ਹੈ ਉਹ ਥੋੜੀ ਹੈ ਮੈਂ ਤੇ ਦੀਆਂ ਹਸਤਰ ਖਾਵਾ ਪੜ੍ਹ ਰਿਹਾ ਇਹਦੇ ਮੱਥੇ ਤੇ ਜੋ ਲਿਖਿਆ ਉਹ ਮੈਨੂੰ ਹਸਤਰ ਖਾਵਾ 'ਚੋਂ ਨਜ਼ਰ ਆ ਰਿਹਾ ਮੈਂ ਤਾਂ ਉਹ ਦੇਖ ਕੇ ਦੱਸ ਰਿਹਾ ਇਹਦੀ ਉਮਰ ਥੋੜੀ ਹੈ ਕਹਿੰਦੇ ਕਿੰਨੀ ਕਹੇ ਉਹ ਕਹਿੰਦੇ ਇਹਦੀ ਉਮਰ 18-20 ਸਾਲ ਹੈ ਕਹਿੰਦਾ ਜੀ ਪੱਕੇ ਦੱਸੋ ਕਹਿੰਦਾ ਵਸੇ ਨੇ ਜਵਾਨੀ ਤੱਕ ਰਹਿਣਾ ਹੁਣ ਰਾਜਾ ਬੜਾ ਉਦਾਸ ਹੋ ਗਿਆ ਪਰ ਰਾਜੇ ਨੂੰ ਇੱਕ ਗੱਲ ਆਸ ਹੈ ਵੀ ਚਲੋ ਕੋਈ ਨਹੀਂ ਜਵਾਨੀ ਤੱਕ ਰਹਿਣਾ ਹੈ ਅੱਗੇ ਮੇਰੀ ਅਣਸ਼ਵੰਸ਼ ਰਹਿ ਜਾਏਗੀ ਮੈਂ ਛੇਤੀ ਜਦੋਂ ਪੁੱਤ ਜਵਾਨ ਹੋਇਆ ਵਿਆਹ ਲਾਂਗਾ ਰਾਜਾ ਇਸ ਫਿਕਰ ਵਿੱਚ ਰਿਹਾ 15-18 ਸਾਲ 20 ਸਾਲ ਗੁਜ਼ਰ ਗਏ 18 ਸਾਲੋਂ ਨੇ ਬੱਚਾ ਵਿਆਹ ਦਿੱਤਾ ਛੇਤੀ ਉਹ ਬੱਚਾ ਮੇਂ ਹਾਰ ਹੋਣ ਲੱਗ ਪਿਆ ਉਹਨੇ ਵਿਆਹ ਦਿੱਤਾ ਪਰ ਕੋਈ ਬੱਚਾ ਨਾ ਹੋਇਆ ਅਚਾਨਕ ਇੱਕ ਦਿਨ ਉਸ ਰਾਜੇ ਦੇ ਲੜਕੇ ਦੀ ਮੌਤ ਹੋ ਗਈ ਔਰ ਜਦੋਂ ਮੌਤ ਹੋਈ ਤਾਂ ਪੂਰੇ ਰਾਜ ਵਿੱਚ ਹੁਕਮ ਫਲਾ ਦਿੱਤਾ ਜਦ ਇਹ ਅਜ ਸੋਗ ਮਨਾਇਆ ਜਾਏਗਾ ਰਾਜੇ ਦਾ ਪੁੱਤਰ ਕਿਸੇ ਦੇ ਘਰ ਚੁੱਲਾ ਨਹੀਂ ਬਲੇਗਾ ਕੋਈ ਰੋਟੀ ਨਹੀਂ ਪਕਾਏਗਾ ਕੋਈ ਚੁੱਲਾ ਨਹੀਂ ਬਲੇਗਾ ਸੋਗ ਮਨਾਇਆ ਜਾਣਾ ਇੰਨੇ ਨੂੰ ਮਸਤਨਾ ਉਸ ਪਿੰਡ ਵਿੱਚ ਆ ਗਿਆ ਜਦੋਂ ਮਸਤਨਾ ਸਾਧੂ ਪਿੰਡ ਵਿੱਚ ਆਇਆ ਇੱਕ ਘਰੋਂ ਪ੍ਰਸ਼ਾਦਾ ਮੰਗਿਆ ਉਹ ਕਹਿੰਦੇ ਬਾਬਾ ਤੈਨੂੰ ਨਹੀਂ ਪਤਾ ਰਾਜੇ ਦਾ ਪੁੱਤਰ ਮਰਿਆ ਕਿਸੇ ਦੇ ਘਰ ਅੱਜ ਚੁੱਲਾ ਨਹੀਂ ਉਹ ਬਲਣਾ ਰੋਟੀ ਮਿਲੇਗੀ ਕੱਲ ਉਹਨਾਂ ਕਹਿੰਦਾ ਅੱਛਾ ਕਹਿੰਦਾ ਰਾਜਾ ਕਿੱਥੇ ਰਹਿੰਦਾ ਉਹਨਾਂ ਕਿਹਾ ਰਾਜੇ ਦਾ ਮਹਿਲ ਹੈ ਸਿੱਧਾ ਰਾਜੇ ਦੇ ਮਹਿਲ ਚਲਾ ਜਾ ਜਾ ਕੇ ਰਾਜੇ ਦਾ ਦਰਵਾਜਾ ਖੜਕਾਇਆ ਕਹਿੰਦੇ ਰਾਜੇ ਨੂੰ ਭੁੱਖ ਲੱਗੀ ਹੈ ਪ੍ਰਸ਼ਾਦਾ ਸ਼ਿਕਾ ਰਾਜਾ ਗੁੱਸੇ 'ਚ ਬੋਲਿਆ ਕਹਿੰਦਾ ਮੇਰੇ ਰਾਜ ਵਿੱਚ ਨਹੀਂ ਕਿਸੇ ਦੇ ਰੋਟੀ ਪੱਕੀ ਤੈਨੂੰ ਰੋਟੀ ਕਾ ਦੇ ਦਮ ਮਸਤਰਨਾ ਸਾਧੂ ਬੋਲਿਆ ਕਹਿੰਦੇ ਜੇ ਨਹੀਂ ਪੱਕੀ ਰੋਟੀ ਵਿਆ ਨਹੀਂ ਪਿਆ ਕੋਈ ਕੱਲ ਉਹ ਦੇ ਦੇ ਰਾਜੇ ਦੇ ਮਨ 'ਚ ਆ ਗਿਆ ਵੀ ਜਿਹੜਾ ਵਿਆ ਵੀ ਮੰਗ ਰਿਹਾ ਚਲੋ ਦੇ ਦੇਣਾ ਚਾਹੀਦਾ ਉਸ ਰਾਜੇ ਨੇ ਉਸ ਸੇਠ ਨੇ ਅਮੀਰ ਜਿਹੜਾ ਰਾਜਾ ਸੀ ਉਸ ਨਗਰ ਦਾ ਕਹਿੰਦੇ ਉਹਨੇ ਫਿਰ ਵੇ ਪ੍ਰਸ਼ਾਦੇ ਦੋ ਪੈਸ ਸੀ ਨੌਕਰ ਨੂੰ ਕਹਿਆ ਲਿਆ ਚੁੱਕਾ ਚੁੱਕ ਲਿਆੰਦੇ ਲੈ ਮਸਤਾਨਿਆਂ ਚੱਲ ਵਿਆ ਕਾ ਉਹ ਮਸਤਾਨੇ ਸਾਧੂ ਦੇ ਮਨ ਚ ਆਇਆ ਉਹਨੇ ਦੋ ਪ੍ਰਸ਼ਾਦੇ ਲੈ ਕਹਿੰਦੇ ਰਾਜਨ ਕਿੰਨੇ ਪ੍ਰਸ਼ਾਦੇ ਦਿੱਤੇ ਕਹਿੰਦਾ ਦੋ ਦਿੱਤੇ ਕਹਿੰਦਾ ਜਾ ਫਿਰ ਇੱਕ ਦਾਹਾ ਦਾਹਾ ਦੋ ਦਾਏ 20 ਇੱਕ ਦਾਹਾ ਦਾਹਾ ਦੋ ਦਾਏ 20 ਐਦਾਂ ਕਹਿੰਦੇ ਪ੍ਰਸ਼ਾਦਾ ਖਾਂਦਿਆਂ ਚੱਲਾ ਗਿਆ ਹੈਰਾਨਗੀ ਦੀ ਹੱਦ ਨਾ ਰਹੀ ਅਜੇ ਰਾਜੇ ਦਾ ਪੁੱਤਰ ਮਰਿਆ ਪਿਆ ਸੋਗ ਦੀ ਲਹਿਰ ਹੈ ਕੱਲ ਸਵੇਰੇ ਉਹਦਾ ਸੰਸਕਾਰ ਹੋਣਾ ਉਹ ਜਦੋਂ ਰਾਜਾ ਪ੍ਰਸ਼ਾਦੇ ਫੜਾਕੇ ਮਸਤਾਨੇ ਨੂੰ ਅੰਦਰ ਆਇਆ ਅੰਦਰ ਰੋਲਾ ਪੈ ਗਿਆ ਲੜਕਾ ਜਿਉਂਦਾ ਹੈ ਲੜਕਾ ਜਿਉਂਦਾ ਹੈ ਉਹਦੇ ਸਾਹ ਚੱਲ ਪਏ ਬੈਦ ਵਾਲੇ ਦੋਲੇ ਬੈਠੇ ਸੀ ਉਹ ਦਵਾ ਦੋ ਦਵਾਈਆਂ ਘੋਟ ਕੇ ਦੇਣ ਨੂੰ ਲੱਗ ਪਏ ਰਾਜੇ ਦੇ ਮਨ ਚ ਆ ਗਿਆ ਉਹ ਹੋ ਉਹ ਜਿਹੜੇ ਦੋ ਪ੍ਰਸ਼ਾਦੇ দান ਕੀਤੇ ਇੱਧਰ ਕਰਾਮਾਤ ਵਰਤ ਗਈ ਉਹ ਜਾਂਦਿਆਂ ਕਹਿ ਗਿਆ ਕੁਛ ਇੱਕ ਦਾਹਾ ਦਾਹਾ ਦੋ ਦਾ ਇਹ ਵੀ ਕੋਈ ਸਾਧੂ ਖੁਸ਼ ਹੋ ਕੇ ਚਲਾ ਗਿਆ ਮੇਰੇ ਬੱਚੇ ਦਾ ਪਲਾ ਹੋ ਗਿਆ ਰਾਜੇ ਦੇ ਪੁੱਤਰ ਨੂੰ ਉਹ ਦਵਾਈ ਵੈਦਾਂ ਦੀ ਲੱਗਣ ਲੱਗ ਪਈ ਉਹਨੇ ਘੋਟ ਕੇ ਦਵਾ ਦਾ ਪਾਣੀ ਸ਼ੁਰੂ ਕੀਤੀ ਵੈਦਨ ਕਹੇ ਜੀ ਸਾਹ ਚੱਲਦਾ ਹੈ ਦੋਈ ਦੇਣੀ ਸ਼ੁਰੂ ਕਰਤੀ ਅੱਜ ਹੋਰ ਕੱਲ ਹੋਰ ਪਰਸੋਂ ਹੋਰ ਉਹ ਠੀਕ ਹੋਣ ਲੱਗ ਪਿਆ ਤੁਰਨ ਫਿਰਨ ਲੱਗ ਪਿਆ ਉਹ ਜੋ ਜਿਹੜਾ ਪੰਡਤ ਸੀ ਨਾ ਉਹਨੇ ਕਿਹਾ 7 ਦਿਨ ਗੁਜ਼ਰ ਗਏ ਨੇ ਉਹਨੇ ਪਤਾ ਕਰਵਾਇਆ ਆਪਣੇ ਬੰਦੇ ਕੱਲ ਕੇ ਕੀ ਬਣਿਆ ਰਾਜੇ ਦੇ ਪੁੱਤਰ ਦਾ ਉਹ ਕਹਿੰਦੇ ਜੀ ਮਰ ਤਾਂ ਗਿਆ ਸੀ ਇੱਕ ਵਾਰ ਤਾਂ ਰੌਲਾ ਪੈ ਗਿਆ ਸੀ ਕਹਿੰਦੇ ਫਿਰ ਠੀਕ ਹੋ ਗਏ ਉਹ ਤਾਂ ਹੁਣ ਤੰਦਰੁਸਤ ਹੋਣ ਲੱਗ ਪਿਆ ਤੁਰਨ ਫਿਰਨ ਲੱਗ ਪਿਆ ਤੋ ਪੰਡਤ ਨੇ ਕਿਹਾ ਮੇਰੀ ਜੋਤਿਸ਼ ਝੂਠੀ ਨਹੀਂ ਹੋ ਸਕਦੀ ਮੇਰਾ ਗਿਆਨ ਝੂਠਾ ਨਹੀਂ ਹੋ ਸਕਦਾ ਜੋ ਮੈਂ ਜੋਤਿਸ਼ ਤੋਂ ਪੜਿਆ ਉਹ ਝੂਠ ਨਹੀਂ ਹੋ ਸਕਦਾ ਵਾਪਸ ਆਇਆ ਰਾਜੇ ਦੇ ਦਰਬਾਰ ਮਹਿਲ ਵਿੱਚ ਆ ਕੇ ਪੁੱਛਦਾ ਰਾਜਨ ਤੇਰਾ ਲੜਕਾ ਕਿਵੇਂ ਠੀਕ ਹੋ ਗਿਆ ਇਹ ਜੋਤਿਸ਼ ਗਲਤ ਨਹੀਂ ਸੀ ਮੇਰੀ ਹੋ ਸਕਦਾ ਹੁਣ ਉਹ ਰਾਜੇ ਦੇ ਲੜਕੇ ਦੇ ਹੱਥ ਦੀਆਂ ਰਖਾਵਾਂ ਵੇਖਦਾ ਮੱਥੇ ਦੀਆਂ ਰਖਾਵਾਂ ਵੇਖਦਾ ਹੈਰਾਨ ਹੋ ਕੇ ਕਹਿੰਦਾ ਇਹ ਨਹੀਂ ਹੋ ਸਕਦਾ ਜੋ ਮੈਂ ਉਦੋਂ ਪੜਿਆ ਸੀ ਉਹ ਹੁਣ ਨਹੀਂ ਹੈ ਜੋ ਮੈਨੂੰ ਉਦੋਂ ਨਜ਼ਰ ਆਇਆ ਹੁਣ ਨਹੀਂ ਐ ਰਾਜ ਨੇ ਕਿਵੇਂ ਹੋਇਆ ਤਾਂ ਰਾਜੇ ਨੇ ਕਹਿਵੇ ਹੁਣ ਕੀ ਐ ਮੈਨੂੰ ਤਾਂ ਐ ਲੱਗਦਾ ਉਹ ਜਿਹੜਾ ਮਸਤਾਨਾ ਨਹੀਂ ਆਪਣੇ ਪਿੰਡਾਂ 'ਚ ਘੁੰਮਦਾ ਹੁੰਦਾ ਉਹ ਮਸਤਾਨਾ ਮੇਰੇ ਮਹਿਲਾਂ ਵਿੱਚ ਆ ਗਿਆ ਦੋ ਪ੍ਰਸ਼ਾਦ ਦੇ ਲੈ ਗਿਆ ਸੀ ਤਾਂ ਵੇ ਪ੍ਰਸ਼ਾਦ ਦੇ ਪਰ ਉਹ ਖੰਦੇ ਖੰਦੇ ਕਹਿ ਗਿਆ ਕੁਝ ਇੱਕ ਦਾ ਹਾ ਦਾ ਹਾ ਦੋ ਦਾਏ ਵੀ ਪੰਡਤ ਦੇ ਮਨ 'ਚ ਆਇਆ ਵੀ ਜ਼ਰੂਰ ਉਹ ਕਰਾਮਾਤ ਕਰ ਗਿਆ ਕੋਈ ਬੰਦਗੀ ਵਾਲਿਆਂ ਦੇ ਬੋਲਾਂ 'ਚ ਬਰਕਤ ਹੁੰਦੀ। ਉਹਨਾਂ ਦੇ ਇਸ਼ਾਰੇ ਨਾਲ ਸੰਸਾਧ ਚੱਲਦਾ। ਪੰਡਤ ਲੰਮਣ ਲੱਗ ਪਿਆ ਮੇਰੀ ਜੋਤਿਸ਼ ਫੇਲ ਹੋ ਗਈ ਉਹਨੂੰ ਪੁੱਛਣਾ ਚਾਹੀਦਾ ਹੈ ਮਸਤਨ ਨੂੰ ਲੱਭਦਾ ਉਹਦੇ ਪੁਰਾਣੇ ਮਹਿਲ ਇਕ ਚਲੇ ਕੱਪੜੇ ਨੇ ਲੱਭ ਲਿਆ ਉਹਨੂੰ ਜੰਗਲ ਵਿੱਚ ਬੈਠਿਆ ਦਰਖਤ ਦੀ ਢਾਹ ਸਲਾ ਕੇ ਬੈਠਾ ਜੰਦਿਆ ਉਹ ਪੰਡਤ ਨੇ ਲੱਤ ਕੱਡ ਮਾਰੀ ਜੋਨ ਲੱਤ ਮਾਰ ਕੇ ਕਹਿੰਦਾ ਓਏ ਮਸਤਨ ਨੇ ਉੱਥੇ ਰਾਜੇ ਦੇ ਕੀ ਕਰਕੇ ਆਇਆ ਸਮਸਤਰਨੇ ਨੇ ਬੜੀ ਮਸਤੀ ਨਾਲ ਵੇਖ ਕੇ ਕਿਹਾ ਪੰਡਤ ਨੂੰ ਉਹ ਪੰਡਤ ਲਤਨਾ ਉਹ ਮਾਰ ਹੁਣ ਦੱਸ ਕੀ ਚਾਹੀਦਾ ਹੈ ਰਾਜੇ ਦੇ ਕੀ ਕਰਕੇ ਆਇਆ ਕਹਿੰਦਾ ਮੈਂ ਥੋੜੀ ਕੀਤਾ ਜੋ ਰੱਬ ਦਾ ਹੁਕਮ ਹੋਇਆ ਉਹ ਹੋ ਗਿਆ ਕਹਿੰਦੇ ਨਹੀਂ ਤੂੰ ਕਰਕੇ ਆਇਆ ਕੁਝ ਕਹਿੰਦਾ ਹਾਂ 20 ਸਾਲ ਉਮਰ ਵੱਧ ਗਈ ਹੈ ਰਾਜੇ ਦੇ ਜਿਹਦੀ ਤੇਰੀ ਜੋਤਿਸ਼ ਫੇਲ ਹੋ ਗਈ ਹੈ ਉਦੇ ਦੋ ਪਰਸ਼ਦ ਉਹਨੇ ਭਾਵਨਾ ਨਾਲ ਦੇ ਦਿੱਤੇ ਇੱਕ ਦਾਹਾ ਦਾਹਾ ਦੋ ਦਾਏ 20 20 ਸਾਲ ਉਮਰ ਵਧ ਗਈ ਉਹਦੀ ਤੇ ਗੁੱਸੇ ਵਿੱਚ ਪੰਡਤ ਕਹਿੰਦਾ ਇੰਨੀ ਤੇਰੀ ਪਾਵਰ ਹੈ ਤੇਰੇ ਚ ਇੰਨੀ ਸ਼ਕਤੀ ਆ ਗਈ ਤੂੰ 20 ਸਾਲ ਦੀ ਉਹਦੀ ਉਮਰ ਵਧਾਤੀ ਜਦੋਂ ਦੂਜੀ ਵਾਰ ਲੱਤ ਮਾਰੀ ਤਾਂ ਹੁਣ ਉਹ ਫਕੀਰ ਬੋਲਿਆ ਕਹਿੰਦਾ ਹੁਣ ਤੀਜੀ ਵਾਰ ਲੱਤ ਨਾ ਮਾਰ ਦੇ ਪੰਡਤ ਬੋਲਿਆ ਕਹਿੰਦਾ ਤੂੰ ਕੀ ਕਰ ਲੇਗਾ ਜਦੋਂ ਤੀਜੀ ਵਾਰ ਠੱਡ ਮਾਰੀ ਇਹ ਹੁਣ ਮਸਤੀ ਵਿੱਚ ਬੋਲਿਆ ਕਹਿੰਦਾ ਲੈ ਫਿਰ ਹੁਣ ਰੋਕ ਲਈ ਪਹਿਲਾਂ ਤਾਂ ਸੀ 1 ਦਾ 10 ਦਾ 20 ਜਾਓ ਹੁਣ 3 ਦਾ 30 4 ਦਾ 40 5 ਉਹਦਾ 50 6 ਦਾ 60 60 ਸਾਲ ਉਮਰ ਵਧਾ ਦਿੱਤੀ ਚਰਨੀ ਪੈ ਗਿਆ ਪੰਡਤ ਚਰਨੀ ਡਿੱਗ ਪਿਆ ਪੰਡਤ ਤੇ ਸਾਥ ਸੰਗਤ ਉਹ ਮਸਤਨ ਨੇ ਕਿਹਾ 60 ਸਾਲ ਉਮਰ ਵਧ ਗਈ ਹੈ ਜਾ ਸਾਥ ਸੰਗਤ ਇਹ ਸਚਾਈ ਹੈ ਸਾਧੂ ਦੇ ਬੋਲਾਂ ਵਿੱਚ ਬਰਕਤ ਹੈ ਕੋਈ ਕਰਾਮਾਤ ਨਹੀਂ ਹੈ ਪ੍ਰਭ ਜੀ ਵਸੈ ਸਾਧ ਕੀ ਰਸਨਾ ਨਾਨਕ ਜਨ ਕਾ ਹਸਨ ਦਸਨ ਉਹ ਲੋਕਾਂ ਕੋਲੋਂ ਵਿਖਾਵੇ ਵਾਸਤੇ ਕੋਈ ਕਰਾਮਾਤ ਨਹੀਂ ਕਰਦੇ ਉਹ ਸਹਿਸ ਭਾਏ ਜੋ ਬੋਲ ਦੇਣ ਸਾਧੂ ਬੋਲੇ ਸਹਿਸ ਭਾਏ ਜੋ ਦੀ ਜ਼ੁਬਾਨ ਤੋਂ ਸਹਿਸ ਭਾਏ ਨਿਕਲੇ ਉਹਨੂੰ ਕੋਈ ਨਹੀਂ ਰੋਕ ਸਕਦਾ ਸਾਧਿਆਂ ਦੇ ਵਚਨ ਰੋਕੇ ਜਾ ਸਕਦੇ ਪਾਤਸ਼ਾਹ ਕਹਿੰਦੇ ਕ ਸਾਧ ਬਚਨ ਅਟਲਾਦਾ ਭਾਈ ਸਾਧੂ ਦਾ ਬਚਨ ਕੋਈ ਟਾਲ ਨਹੀਂ ਸਕਦਾ ਮਾਰੇ ਕਿਉਂ ਕਹਿੰਦੇ 24 ਘੰਟੇ ਉਹਦੀ ਰਸਨਾ ਤੇ ਰੱਬ ਵਸਦਾ ਹੈ ਉਹ ਬਾਹਰੋਂ ਵੈ ਗੁਰੂ ਨਾਮ ਹੀ ਬੋਲੇ ਉਹਦੇ ਅੰਦਰ ਚੱਲਦਾ ਉਹਨੂੰ ਕਹਿਣਾ ਨਹੀਂ ਪੈਂਦਾ ਵਾਰ-ਵਾਰ ਵਾਹਿਗੁਰੂ ਉਹ ਰੱਬ ਦੇ ਸਨਮੁਖ 24 ਘੰਟੇ ਹੋ ਜਾਂਦਾ ਹੈ ਹਰ ਵਕਤ ਉੱਠਦੇ ਆ ਬੈੰਦੇ ਆ ਆਠ ਪਹਿਰ ਨਿਕਟ ਕਰ ਜਾਂਨੇ ਪ੍ਰਭ ਕਾ ਕੀਆ ਮਿੱਠਾ ਮੰਨੇ ਇੱਕ ਨਾਮ ਸੰਤਨ ਆਧਾਰ ਹੋਏ ਰਹੇ ਸਭ ਕੀ ਪਮਸ਼ਾਰ ਸੰਤ ਰਹਿਤ ਸੁਣੋ ਮੇਰੇ ਭਾਈ ਉਹਾਂ ਕੀ ਮਹਿਮਾ ਕਥਨ ਨਾ ਜਾਈ ਫਿਰ ਉਹ ਸਾਧੂ ਦੀ ਵਡਿਆਈ ਹੈ ਭਾਈ ਉਹਦੀ ਮਹਿਮਾ ਕਥਨ ਤੋਂ ਬਾਹਰ ਹੈ ਔਰ ਪਾਤਸ਼ਾਹ ਬਚਨ ਕਹਿੰਦੇ ਬਸ ਇਹੋ ਜਿਹਾ ਦਾ ਕੋਈ ਬਚਨ ਮੰਨ ਲੈ ਉਹਨੇ ਰਾਜੇ ਨੂੰ ਦੂਜੀ ਵਾਰ ਕਿਹਾ ਨਾ ਕੋਈ ਵਿਆਹ ਪ੍ਰਸ਼ਾਦਾ ਹੈ ਉਹ ਦੇ ਦੇ ਰਾਜੇ ਨੇ ਚੁੱਕ ਕੇ ਦੇਤਾ ਉਹਨੇ ਬਚਨ ਮੰਨ ਲਿਆ ਜੇ ਮੋਰਿਓ ਬਚਨ ਕੱਟ ਦਿੰਦਾ ਫਿਰ ਨਹੀਂ ਸੀ ਅਸਰ ਗੁਰਪ੍ਰਸਾਦ ਵੀ ਸਾਧੂ ਦੇ ਬਚਨ ਕਰਕੇ ਹੁੰਦਾ ਔਰ ਸਾਧੂ ਹੋਵੇ ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਸੰਤੋ ਸਾਗਰ ਪਾਰੋ ਤਰੀਐ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ ਇੱਕ ਵਾਰ ਪੜੋ ਪਿਆਰ ਨਾਲ ਸਾਗਰ ਪਾਰੋ ਤਰੀਐ ਸੰਤੋ ਸਾਗਰ ਪਾਰੋਂ ਤਰੀਏ ਸਾਗਰ ਪਾਰੋਂ ਤਰੀਏ ਸੰਤੋ ਸਾਗਰ ਪਾਰ ਉਤਰੀਏ ਸਾਦਰ ਤਰੀਏ ਸੰਤੋ ਸਾਗਰ ਪਾਰ ਗੱਜ ਕੇ ਭਾਈ ਸਾਗਰ ਪਾਰ ਤੁਸੀਂ ਸੁਸਤ ਹੋ ਜਾਂਦੇ ਹੋ ਸੁਸਤ ਨਾ ਹੋਵੋ ਪੜੋਗੇ ਜਿਕੇ ਸਾਗਰ ਪਾਰ ਤਰੀਂ ਸੰਤੋ ਸਾਗਰ ਪਾਰ ਤਰੀਏ ਸਾਗਰ ਪਾਰ ਤਰੀਂ ਸੰਤੋ ਸਾਗਰ ਪਾਰ ਤਰੀਏ ਸਾਦਰ ਪਾ संतो सागर पार उतरिए सागर पार जेको वचन कमावे संतन का जेको वचन कमावे संतन का जेको कमावे संत जेको वचन कमाव ਸੋ ਗੁਰ ਪ੍ਰਸਾਦਿ ਤਰੀਐ ਸੰਤੋ ਸਾਗਰ ਪਾਰੋਂ ਤਰੀਐ ਸਾਗਰ ਬਾਰ ਉਤਰੀਐ ਸੰਤੋ ਸਾਗਰ ਪਾਰੋਂ ਤਰੀਐ ਸਾਬਰ ਤਰੀਐ ਸੰਤੋ ਸਾਗਰ ਪਾਰੋਂ ਵਾਹ ਸਾਗਰ ਪਾਰ ਦਰਿਆ ਸੰਤੋ ਸਾਗਰ ਪਾਰ ਦਰਿਆ ਆਖੋ ਸਤਨਾਮ ਸ੍ਰੀ ਵਾਹਿ ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿ ਪਰ ਬਚਨ ਕਮਾਉਣਾ ਬਹੁਤ ਔਖਾ